ਵਾਹਿਗੁਰੂ ਸਾਹਿਬ ਜੀਓ ਸੋਰਠ ਮਹੱਲਾ ਪੰਜਵਾ ਪ੍ਰਭ ਕੀ ਸਰਨ ਸਗਲ ਪਹਿਲਾ ਥੇ ਦੁਖ ਬਿਰਸੇ ਸੁਖ ਪਾਇਆ ਦਇਆਲ ਹੋਆ ਆਇਆ ਪ੍ਰਭ ਦੀ ਸਰਨ ਸਗਲ ਪਹਿ ਲਾਥੇ ਦੁੱਖ ਵਿਰਸੇ ਸੁਖ ਪਾਇਆ ਦਇਆਲ ਹੋਆ ਪਾਰ ਬ੍ਰਹਮ ਸਵਾਮੀ ਪੂਰਾ ਸਤਿਗੁਰ ਧਿਆਇਆ ਜੀਓ ਤੂੰ ਮੇਰੋ ਸਾਹਿਬ ਦਾਤਾ ਕਰ ਕਿਰਪਾ ਪ੍ਰਵਦੀ ਦਇਆਲਾ ਗੁਣ ਗਾਵ ਰੰਗ ਰਤਾ ਰਹਾ ਸਤਗੁਰ ਨਾਮ ਮਿਲਾੰਦਰਾਇ ਚਿੰਤਾ ਸਗਲ ਬੇਰਾਸੀ ਕਿਰਪਾਇਤ ਨੋ ਕਰ ਲੀਨਾ ਮਨ ਵਸਿਆ ਅਬਰਸੀ ਤਾ ਕੋ ਬਿਗਨ ਨ ਕੋ ਲਾਗੇ ਜੋ ਸਤ ਕਰ ਆਪਣੇ ਰੱਖੇ ਚਰਨ ਕਮਲ ਬਸੇ ਕਰ ਸੇਵਾ ਸੇਵਕ ਬ੍ਰਵੇ ਆਪਣੇ ਜਿਨ ਮਨ ਕੀ ਇਛੁ ਪੁਜਾਈ ਨਾਰਕ ਦਾਸ ਤਾਕੇ ਬਿਹਾਰੇ ਜੇ ਨ ਪੂਰਨ ਪੈਜ ਰਖਾਈ ਕਰ ਸੇਵਾ ਸੇਵਕ ਬ੍ਰਵੇ ਆਪਣੇ ਜਿਨ ਮਾਰੇ ਕੀ ਐਛ ਪਾਈ ਨਾਦਕ ਰਾਸ ਤਾ ਕੈਬਲੇ ਹਾਰੇ ਜਿਨ ਪੂਰਨ ਪੈਜ ਰਖਾਈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ